ਜੀ ਦਾ ਫੋਨ ਆ ਗਿਆ। ਹੈਲੋ, ਸਤਿ ਸ਼੍ਰੀ ਅਕਾਲ ਭੂਈ ਜੀ, ਹੋਰ ਸੁਣਾਓ ਠੀਕ ਠਾਕ? ਅਸੀਂ ਵੀ ਠੀਕ ਆ। ਹੋਰ ਫੁੱਫੜ ਜੀ, ਬੱਚੇ? ਹਮ, ਚਲੋ ਵਧੀਆ ਹੀ ਚਾਹੀਦਾ। ਅੱਛਾ, ਹੁਣ ਆਉਣ ਲੱਗੇ ਜੇ? ਨਹੀਂ ਨਹੀਂ, ਮੰਮੀ ਇੱਥੇ ਹੀ ਨੇ, ਘਰੇ ਹੀ ਨੇ। ਅੱਛਾ, ਕੋਈ ਗੱਲ ਨਹੀਂ, ਮੈਂ ਮੰਮੀ ਜੀ ਨੂੰ ਦੱਸ ਦਿੰਨੀ ਆ ਕਿ ਤੁਸੀਂ ਆਉਣ ਲੱਗੇ ਜੇ। ਠੀਕ ਹੈ, ਚੰਗਾ, ਓਕੇ। ਮੈਂ ਮੰਮੀ ਨੂੰ ਫਿਰ ਦੱਸ ਹੀ ਦੇਵਾਂ ਵੀ ਮੰਮੀ ਭੂਆ ਜੀ ਆਉਣ ਲੱਗੇ ਆ। ਮੰਮੀ ਤਾਂ ਲੱਗਦਾ ਹੁਣੇ ਫ੍ਰੀ ਹੋਏ ਆ। ਮੰਮੀ।
ਦੱਸ।
ਬੋਲਦੇ ਨਹੀਂ।
ਬੋਲਣ ਤੇ ਨਹੀਂ, ਹੋਰ ਕਿਸ ਤਰ੍ਹਾਂ ਬੋਲਾਂ?
ਭੂਆ ਜੀ ਦਾ ਫੋਨ ਆਇਆ ਵਾ, ਉਹ ਕਹਿੰਦੇ ਮੈਂ ਆਉਣ ਲੱਗੀ ਆ, ਤੁਸੀਂ ਘਰ ਹੀ ਹੋ?
ਨੀ ਭੈਣਾ, ਤੂੰ ਕੀ ਕਹਿ ਤਾ ਉਹਨੂੰ?
ਮੈਂ ਕਿਹਾ ਆਪਾਂ ਘਰ ਹੀ ਆ, ਤੁਸੀਂ ਆ ਜਾਓ। ਹੋਰ ਕੀ ਕਹਿੰਦੀ ਮੰਮੀ ਮੈਂ? ਜਦ ਘਰ ਤੇ ਘਰ ਹੀ ਕਵਾਂਗੇ।
ਹਾਏ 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 ਨੀ ਬੱਦ ਦਿਮਾਗੇ, ਨੀ ਮੇਰਾ ਤਾਂ ਸਰੀਰ ਨਹੀਂ ਠੀਕ, ਮੇਰਾ ਤਾਂ ਕਿਤੇ ਸਿਰ ਪੀੜ ਹੋਣ ਡਿਆ, ਮੇਰਾ ਤਾਂ ਇੰਨਾ ਬੀਪੀ ਘਟਿਆ ਹੈ, ਉਹਨੂੰ ਵੀ ਕਿਤੇ ਚੈਨ ਹੈ ਨਹੀਂ।
ਮੰਮੀ ਹੁਣ
ਛੁੱਟੀਆਂ ਮਗਰੋਂ ਪੈਂਦੀਆਂ, ਤੀਜੇ ਦਿਨ ਜੋ ਜਵਾਕ ਲੈ ਕੇ ਪੰਜ ਸੱਤ ਆ ਜਾਂਦੀ ਆ।
ਮੰਮੀ ਹੁਣ ਮੈਂ ਕੀ ਕਰਾਂ? ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਮੈਂ ਕਿਹਾ ਆ ਜਾਓ, ਮੰਮੀ ਵੀ ਘਰ ਆ ਤੇ ਮੈਂ ਵੀ ਘਰ ਆ, ਹੁਣ ਕੀ ਕਰੀਏ?
ਆਪ ਤਾਂ ਤੂੰ ਕਿਤਾਬ ਲੈ ਕੇ ਬਹਿ ਜਾਂਦੀ ਆ ਤੇ ਪਾ ਮਾਂ ਦੇ ਭਾ ਦਾ ਸਿਆਪਾ। ਮੇਰੇ ਕੋਲ ਨਹੀਂ ਰੋਟੀਆਂ ਪੱਕਦੀਆਂ ਇੰਨੀਆਂ ਵਗਦੀਆਂ। ਉਹਨੇ ਕਿਤੇ ਇੱਕ ਦੋ ਦਿਨ ਥੋੜਾ ਰਹਿਣਾ, ਹੁਣ ਤੇ ਰਹੂ ਪੂਰੀਆਂ ਛੁੱਟੀਆਂ।
ਮੰਮੀ ਫੇਰ?
ਫੇਰ ਕੀ ਹੋਣਾ? ਹੁਣ ਤੂੰ ਦਿਮਾਗ ਲਾ ਵੀ ਕੀ ਗਾ ਆਖ ਤੇ ਦਿੱਤਾ ਮਾਂ ਭੂਆ ਆਉਣ ਲੱਗੀ ਆ, ਮਾਂ ਕੀ ਕਰੇ? ਮੇਰੇ ਕੋਲ ਤਾਂ ਨਹੀਂ ਕੁਛ ਹੁੰਦਾ। ਮੈਂ ਤੇ ਲੱਗੀ ਨਹੀਂ, ਮੇਰਾ ਤਾਂ ਭੈਣਾ ਸਿਰ ਬੜਾ ਦੁਖਣ ਡਿਆ, ਮੈਂ ਤੇ ਲੱਗੀ ਲੰਮੇ ਪੈਣ।
ਮੰਮੀ ਮੈਂ ਮੇਰਾ ਕਿੱਥੇ ਦਿਮਾਗ ਆ?
ਮੈਂ ਤੇ ਲੱਗੀ ਨਹੀਂ ਭੈਣਾ, ਮੈਂ ਕੀ ਲਾਵਾਂ?
ਦਿਮਾਗ ਤੂੰ ਲਾ ਮੰਮੀ।
ਮੇਰਾ ਤੇ ਸਿਰ ਕਿਤੇ, ਮੈਂ ਤੇ ਤੜਫਣ ਡਈ, ਕਿਸ ਤਰ੍ਹਾਂ ਹਾਲ ਮੇਰਾ ਮੇਰਾ
ਗੱਲੀ ਬਾਤੀ ਤੇ ਮੈਨੂੰ ਕਹਿ ਦਿੰਦੇ ਜੇ ਮੇਰਾ ਬੜਾ ਦਿਮਾਗ ਆ, ਹੁਣ ਲਾਓ ਹਾਂ ਦਿਮਾਗ ਜਿੱਥੇ ਲਾਉਣ ਵਾਲੀ ਗੱਲ ਆ।
ਨਹੀਂ ਆਓ ਡਾਕਟਰ ਜਾ ਮੈਨੂੰ ਨਾ ਡਾਕਟਰ ਕੋਲ ਲਿਆ ਕੇ ਦੇ ਗੋਲੀ, ਨਾਲੇ ਉਹਨੂੰ ਕਹਿ ਮੇਰਾ ਬੀਪੀ ਚੈੱਕ ਕਰੇ।
ਭੈਣਾ ਮੇਰੇ ਸਾਹਮਣੇ ਨਾ ਡਰਾਮੇ ਕਰ, ਮੈਂ ਕੀ ਕਰਨਾ ਵਾ ਡਰਾਮੇ ਭੂਆ ਸਾਹਮਣੇ ਕਰੀ।
ਭੂਆ ਸਾਹਮਣੇ ਕੀ ਕਰਾਂ? ਨਾਲੇ ਪਕਾਵੀਂ ਨਾਲੇ ਦਈ, ਮੈਨੂੰ ਕਿਹਾ ਨਹੀਂ ਆ ਜਿਹੜੀ ਹਾਂ ਹਾਂ ਕਰਦੀ ਕਿ ਤੂੰ ਆਖ ਆਖਣਾ ਮੇਰੀ ਮਾਂ ਨਹੀਂ ਇੱਥੇ, ਮੇਰੀ ਮਾਂ ਤਾਂ ਗਈ ਆ ਕਿਤੇ।
ਮੇਰੇ ਕੋਲ ਨਹੀਂ ਪੱਕਦੀਆਂ, ਮੇਰਾ ਪੇਪਰ ਸਵੇਰੇ। ਮੰਮੀ ਹੁਣ ਮੈਂ ਕੀ ਕਰਾਂ ਦੱਸੋ? ਓਦਾਂ ਤੁਹਾਡਾ ਬੜਾ ਦਿਮਾਗ, ਹੁਣ ਲਾਓ ਦਿਮਾਗ ਜਿੱਥੇ ਲਾਉਣ ਵਾਲੀ ਗੱਲ ਆ।
ਭੈਣਾ ਉਹਨੂੰ ਆਖ ਵੀ ਮੇਰੀ ਮੰਮੀ ਨਹੀਂ ਕੀ ਘਰ, ਨਾਲੇ ਉਹ ਠੀਕ ਨਹੀਂ ਹੋ ਗਈ ਦਵਾਈ ਲੈਣ, ਉਹ ਗਈ ਹੁਸ਼ਿਆਰਪੁਰ ਵੱਲ ਦੂਰ, ਉਹਨੇ ਆਉਣਾ ਭਲਕੇ ਪਰਸੋਂ, ਦੋ ਤਿੰਨਾਂ ਦਿਨਾਂ ਬਾਅਦ ਆਪੇ ਮੁੜ ਜੂਗੀ।
ਹੈਂ?
ਉਹ ਕਿਤੇ ਕੇਲੇ ਲੈ ਕੇ ਆਉਂਦੀ ਵੀ ਕਿਹੜਾ ਸੜ ਜਾਣੇ ਉਹਦੇ।
ਮੰਮੀ ਮੈਂ ਆਹ ਆਈਡੀਆ ਠੀਕ ਹੀ, ਮੈਂ ਕਹੂੰਗੀ ਕਿ ਮੰਮੀ ਅਹ ਭੂਆ ਜੀ ਮੰਮੀ ਬਾਹਰੋਂ ਤਾਲਾ ਮਾਰ ਕੇ ਗਏ ਆ ਤੇ ਗੇਟ ਬੰਦ ਕਰ ਲੈਨੇ ਆ ਅੰਦਰੋਂ, ਤੇ ਮੈਂ ਕਹਿ ਦੂੰਗੀ ਕਿ ਚਾਬੀ ਉਹ ਨਾਲ ਲੈ ਗਏ ਆ, ਉਹਨਾਂ ਨੇ ਇੰਨੇ ਚਿਰ ਬਾਅਦ ਆਉਣਾ ਤੇ ਉਹਨੇ ਕਿਹੜਾ ਖਲੋਣਾ, ਆਪੇ ਮੁੜ ਜੂਗੀ ਫਿਰ।
ਆ ਮੇਰੀ ਬੀਬੀ ਧੀ ਆ ਤੂੰ, ਇਸ ਤਰ੍ਹਾਂ ਕਰ ਹੁਣ ਸੰਭਲ ਲਾ ਹੁਣ ਜਿਸ ਤਰ੍ਹਾਂ ਸੰਭਿਆ ਜਾਂਦਾ ਇਹ ਕੰਮ।
ਮੰਮੀ ਮੈਂ ਮੈਨੂੰ ਤੇਰੇ ਤੋਂ ਹਾਸਾ ਆਉਣ ਡਿਆ ਵਾ, ਤੂੰ ਐ ਚੁੰਨੀ ਚੰਨੀ ਲਪੇਟ ਕੇ ਪੈ ਗਈ ਜਿਵੇਂ ਭੂਆ ਤੇਰੇ ਸਾਹਮਣੇ ਖਲੋਤੀ ਆ।
ਨਹੀਂ ਭੈਣਾ, ਜੇ ਤੂੰ ਬੂਹਾ ਖੋਲ ਦੇਣੀ, ਉਹ ਗਲਤੀ ਕਰ ਦੇਣੀ ਤੇ ਮੇਰੇ ਸਾਹਮਣੇ ਹੀ ਆ ਜਾਣੀ।
ਸ਼ੁਕਰ ਆ ਤੂੰ ਬੂਹਾ ਨਹੀਂ ਖੋਲਿਆ।
ਮੰਮੀ ਕਿੰਨਾ ਡਰਦੀ ਤੂੰ ਰੋਟੀਆਂ ਬਣਾਉਣ ਤੋਂ।
ਹੋਰ ਕੀ ਕਰਾਂ, ਨਾਲੇ ਤੁਹਾਨੂੰ ਖਵਾਵਾਂ, ਨਾਲੇ ਮੱਗ ਲਈ ਘਿਓ ਆ ਗਈ। ਮੈਂ ਲੋਹੇ ਦੀ ਆ ਕਿਤੇ ਗੁੜ ਗੁੜ ਗਰਮੀ ਆ ਕਿਤੇ ਉਤਰੀ।
ਗੱਲ ਤੇ ਤੁਹਾਡੀ ਸਹੀ ਆ।
ਹਾਂ, ਨਾ ਕਿਤੇ ਰਸੋਈ 'ਚ ਪੱਖਾ ਨਾ ਹੋਰ।
ਏਦਾਂ ਹੀ ਕਰਦੀ ਆ ਮੰਮੀ ਫਿਰ ਮੈਂ, ਠੀਕ ਆ? ਮੇਰੀ ਗੱਲ ਸੁਣੋ, ਰਾ ਮੈਨੂੰ ਅੰਦਰ ਇੱਥੇ ਆਵਾਜ਼ਾਂ ਨਾ ਮਾਰੀ ਜਾਇਓ, ਹੋਰ ਭੂਆ ਜੀ ਆਉਣ ਤੇ ਮੁੜ ਕੇ ਉਹਨਾਂ ਨੂੰ ਐ ਲੱਗੇ ਵੀ ਅੰਦਰ ਆਵਾਜ਼ਾਂ ਆਉਣ ਡਈਆਂ।
ਹਾਂ,
ਮੈਂ ਇਹੋ ਕਹਿਣਾ ਮੈਂ ਇਕੱਲੀ ਘਰ ਆ।
ਨਹੀਂ ਨਹੀਂ, ਮੈਂ ਨਹੀਂ ਪਹਿਲਾਂ ਬਾਜਾ ਮਾਰਤੀ, ਜਾ ਜਾ ਤੂੰ, ਮੈਂ ਕਿਹਾ
ਲੋਗੀ ਕੁਝ ਨਹੀਂ ਹਾਲ। ਬੂਹਾ ਢੋ ਦੇਣੀ ਆ ਨਾ, ਮੈਂ ਕਹੂੰਗੀ ਕਿ ਮੈਂ ਬੂਹਾ ਬੂਹਾ ਮਾਰ ਕੇ ਰੱਖਿਆ ਵਾ, ਘਰ ਕੋਈ ਨਹੀਂ ਹੈਗਾ। ਏਦਾਂ ਹੀ ਕਰੂੰਗੀ।
ਹਾਏ, ਗੇਟ ਨਹੀਂ ਖੋਲਦੇ ਛੇਤੀ, ਇੰਨੀ ਗਰਮੀ ਆ ਕਿਤੇ।
ਲੈ ਆ ਗਈ ਲੱਗਦਾ ਭੂਆ, ਡਰ ਹੀ ਲੱਗਦਾ ਕਿਤੇ ਪਤਾ ਨਾ ਲੱਗ ਜਾਵੇ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਸ਼ਮੇ ਪੁੱਤ, ਖੋਲ ਗੇਟ ਖੋਲ।
ਭੂਆ ਜੀ ਘਰੇ ਕੋਈ ਹੈਗਾ ਹੀ ਨਹੀਂ ਆ, ਮੰਮੀ ਨਾ ਦਵਾਈ ਲੈਣ ਗਏ ਆ, ਉਹਨਾਂ ਨੇ ਤਿੰਨ ਚਾਰ ਘੰਟੇ ਤੱਕ ਆਉਣਾ ਵਾ, ਉਹ ਤਾਲਾ ਮਾਰ ਗਏ ਆ,
ਤੇ ਤੂੰ ਦੱਸਿਆ ਨਹੀਂ ਸੀ ਮਾਂ ਆਪਣੀ ਨੂੰ ਕਿ ਭੂਆ ਆਉਣ ਡਈ ਆ?
ਬਾਹਰੋਂ ਲੋਕ ਲਾ ਗਏ, ਚਾਬੀ ਅੰਦਰੋਂ ਦੀ ਮੇਰੇ ਕੋਲ ਨਹੀਂ ਸੁੱਟੀ ਨਾ ਉਹਨਾਂ ਨੇ।
ਹਾਏ ਹਾਏ, ਮੈਂ ਇੰਨੀ ਗਰਮੀ 'ਚ ਕਿੱਥੋਂ ਆਈ ਆ ਤੇ ਹੁਣ ਮੈਂ ਦੱਸ ਫਿਰ ਵਾਪਸ ਜਾਵਾਂ? ਤੇਰੇ ਕੋਲ ਦੂਜੀ ਚਾਬੀ ਨਹੀਂ ਹੈਗੀ? ਗੇਟ ਬੰਦ ਕਰ।
ਨਹੀਂ ਭੂਆ ਜੀ, ਚਾਬੀ ਨਾਲ ਲੈ ਗਏ ਨੇ।
ਆ ਚੰਗਾ ਇਹਦਾ ਕੰਮ ਹੀ, ਦੱਸ ਕੁੜੀ ਨੂੰ ਅੰਦਰ ਕੱਲੀ ਤਾੜ ਕੇ ਤੇ ਆਪ ਗਾਂਹ ਗਈ।
ਭੂਆ ਜੀ ਤੁਸੀਂ ਕੱਲ ਆ ਜਿਓ ਫਿਰ, ਕੋਈ ਗੱਲ ਨਹੀਂ, ਜਾਂ ਫੇਰ ਕਿਸੇ ਦਿਨ ਆ ਜਿਓ। ਭੂਆ ਜੀ ਬੜਾ ਜੀ ਕਰਨ ਡਿਆ ਸੀ ਤੁਹਾਨੂੰ ਮਿਲਣ ਨੂੰ, ਪਰ ਹੁਣ ਕੀ ਕਰੀਏ। ਮੰਮੀ ਕਹਿ ਤਾ ਭੂਆ ਨੇ, ਉੱਠ ਤੇ ਸਹੀ, ਹੁਣ ਕਾਹਦੇ ਲਈ ਪਈ ਆ?
ਅੱਛਾ, ਚੱਲ ਚੰਗਾ ਕੀਤਾ।
ਚੰਗੀ ਆ। ਮੈਂ ਕਹਿ ਤਾ, ਮੈਂ ਕਿਹਾ ਚਾਬੀ ਨਾਲ ਲੈ ਗਏ ਆ, ਦਵਾਈ ਲੈਣ ਗਏ ਆ।
ਐ ਗੱਲ ਤੇ ਮੇਰੇ ਤੇ ਗਈ ਆ ਤੂੰ, ਵਧੀਆ ਕੀਤਾ ਈ।
ਵਿਚਾਰੀ ਹੋਰ ਤਰ੍ਹਾਂ ਕਰਨ ਡਈ ਸੀ, ਮੈਨੂੰ ਬੜਾ ਤਰਸ ਆਇਆ ਵੈਸੇ, ਧੁੱਪੇ ਉਹ ਵਿਚਾਰੀ ਤੁਰੀ ਆਈ ਤੇ ਆਪਾਂ ਉਹਨੂੰ ਮੋੜਤਾ ਮੰਮੀ।
ਤਲਿਆ ਤੇ ਕੇਲੇ ਲੈ ਕੇ ਆਈ ਜੋ ਜੀ ਆ ਜਾਂਦੀ ਤੇ ਸੋਨਾ ਕਿੱਥੇ ਸੀ? ਉਹਨਾਂ ਕਿਤੇ ਥਾਂ ਗੁੜ ਗੁੜ ਕੇ ਤੇ ਬੋ ਮਾਰੀ ਹੋਣੀ ਮੁੜ ਕੇ ਕਿ ਭੂਆ ਆਈ, ਭੂਆ ਆਈ। ਜਾਣ ਦੇ, ਚੰਗਾ ਕੀਤਾ ਈ। ਇੱਕ ਸਿਆਣੀ ਗੱਲ ਉਹ ਕੀਤੀ ਤੂੰ ਇਹੋ ਹੀ ਜ਼ਿੰਦਗੀ 'ਚ, ਗਾਂਹ ਧਿਆਨ ਰੱਖਿਆ ਕਰ। ਹਾਂ, ਠੀਕ ਹੈ ਨਾ?
ਚੱਲ ਮੰਮੀ ਹੁਣ ਨਾ ਸਿਰ ਬੰਨ ਕੇ ਲੰਮੇ ਪੈ ਜੀ, ਭੂਆ ਦੇ ਨਾਂ ਨੂੰ ਤੂੰ ਸਿਰ ਤੇ ਚੁੰਨੀ ਬੰਨ ਕੇ ਲੰਮੇ ਪੈ ਗਈ ਆ। ਚੱਲ ਗਈ ਹੁਣ, ਹੁਣ ਹੱਸ ਖੇਡ।
ਠੀਕ ਠੀਕ ਆ, ਚੱਲ ਚੰਗਾ।
ਮੰਮੀ, ਮੰਮੀ, ਗੱਲ ਤੇ ਸੁਣ ਉੱਠ ਕੇ।
ਹਾਂ ਦੱਸ ਹੁਣ ਕੀ ਲੈ ਕੇ ਆ ਗਈ ਆ?
ਮੰਮੀ,
ਕੋਈ ਨਾ ਕੋਈ ਨਵਾਂ ਸੁਨਾ ਲੈ ਕੇ ਆ ਜਾਂਦੀ ਹੈ। ਦੱਸ।
ਸੁਨਾ ਕਿਹੜਾ ਦਿੱਤਾ ਵਾ? ਹੁਣ ਹੋਰ ਕੋਈ ਨਹੀਂ ਆਉਣ ਲੱਗਾ, ਮਾਸੀ ਦਾ ਫੋਨ ਆਇਆ ਈ, ਮਾਸੀ ਆਉਣ ਲੱਗੀ ਮੰਮੀ।
ਤੇਰੀ ਮਾਸੀ ਆਉਣ ਲੱਗੀ ਆ?
ਆਹੋ, ਲੁਧਿਆਣੇ ਵਾਲੀ।
ਨਿਆਣੇ ਵੀ ਹੈਗੇ ਨਾਲ ਹੀ?
ਨਿਆਣੇ ਵੀ ਨਾਲ ਆਉਣ ਲੱਗੇ ਆ।
ਮਾਸੜ ਵੀ? ਚੱਲ ਚੰਗਾ ਕੀਤਾ, ਚਾਰ ਦਿਨ ਰਹਿਣਗੇ, ਰੌਣਕ ਲੱਗੀ ਰਹੂਗੀ ਇੱਥੇ।
ਆਹੋ, ਮਾਸੜ ਵੀ।
ਹੈਂ, ਚੱਲ ਪਤਾ ਕੀ ਕਰ ਹੁਣ, ਛੇਤੀ ਕਰ ਤੂੰ ਦਵਾ ਦਵ ਉੱਠ ਤਾਂ ਆ ਚੱਲੀਏ ਹੁਣ ਆਪਾਂ ਬਾਜ਼ਾਰ। ਚੱਲ ਚੱਲ ਚੱਲ, ਚੁੰਨੀ ਲੈ ਸਿਰ ਤੇ, ਚੱਲ ਆ ਬਾਜ਼ਾਰ ਕੇ ਸਮਾਨ ਨਹੀਂ ਲਿਆਉਣਾ?
ਕਿੱਥੇ? ਕਿਹੜਾ ਸਮਾਨ ਮੰਮੀ? ਧੁੱਪ ਇੰਨੀ ਗੋਡੇ ਗੋਡੇ ਬਾਹਰ।
ਬ- ਪਹਿਲਾਂ ਭੈਣਾ ਠੰਡਾ ਤੱਤਾ ਕੁਛ ਲਿਆਈਏ ਉਹਨਾਂ ਨੂੰ ਪੀਣ ਨੂੰ, ਕੋਈ ਪਕੌੜੇ ਕੱਢਾਂਗੇ, ਵੇਸਣ ਲਿਆਈਏ, ਸਬਜ਼ੀ ਬਣਾ, ਪਨੀਰ ਲਿਆਈਏ, ਦਹੀਂ ਲਿਆਈਏ, ਮਨਚੂਰੀਅਨ ਕੀ ਉਹਨੂੰ ਭੈਣਾ ਆਂਦੇ, ਉਹ ਵੀ ਲਿਆਉਣਾ ਵਾ।
ਡੈਡੀ ਨੂੰ ਆ ਲੈਂਦੇ ਮੰਮੀ, ਆਪੇ ਲਿਆਊ ਸਮਾਨ।
ਉਹਨੇ ਤਾਂ ਭੈਣਾ ਆਣ ਕੇ ਕਹਿ ਦੇਣਾ ਮੈਂ ਤਾਂ ਲੇਟ ਹੋ ਗਿਆ, ਮੇਰਾ ਤਾਂ ਸਕੂਟਰ ਪੈਂਚਰ ਹੋ ਗਿਆ ਸੀ, ਤੇ ਉਹ ਤੇ ਹੋ ਜਾਣੀ ਅੱਧੀ ਰਾਤ, ਤੇ ਨਿਆਣੇ ਵਿਚਾਰੇ ਹੋਣੇ ਭੁੱਖੇ। ਉੱਠ ਉੱਠ ਤਾਂ ਤੂੰ ਛੇਤੀ ਕਰ ਗਾ।
ਮੰਮੀ, ਘਰੋਂ ਖਾ ਕੇ ਹੀ ਤੁਰਨ ਡੇ ਆ ਭੁੱਖੇ, ਤੁਹਾਨੂੰ ਜ਼ਿਆਦਾ ਫਿਕਰ ਆ? ਘਰੋਂ ਖਾ ਕੇ ਹੀ ਆਉਣ ਲੱਗੇ ਨੇ ਅਗਲੇ।
ਨੀ ਭੈਣਾ ਸਵੇਰ ਦੇ ਤੁਰੇ ਨੀ, ਮੇਰੀ ਭੈਣ ਆ, ਕਿਤੇ ਕਿੰਨਾ ਹੀ ਚਿਰਾਂ ਬਾਅਦ ਆਈ, ਤੈਨੂੰ ਕੀ ਪਤਾ ਵੀ ਕੀ ਭੈਣਾਂ ਭੈਣਾਂ ਦਾ ਕੀ ਰਿਸ਼ਤਾ ਹੁੰਦਾ। ਕਿਤੇ ਬਵਾਂਗੀਆਂ, ਖਾਵਾਂਗੀਆਂ, ਪੀਵਾਂਗੀਆਂ, ਗੱਲਾਂ ਬਾਤਾਂ ਕਰਾਂਗੇ, ਕਿਤੇ ਦੁੱਖ ਸੁੱਖ ਕਰਾਂਗੇ।
ਮੰਮੀ, ਇੱਕ ਮਿੰਟ ਇੱਥੇ ਬੈਠਿਓ। ਮੰਮੀ, ਮੈਨੂੰ ਗਲਤ ਨਾ ਸਮਝਿਓ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਸੀ। ਤੁਹਾਨੂੰ ਪਤਾ ਮਾਸੀ ਦਾ ਫੋਨ ਨਹੀਂ ਆਇਆ? ਮੈਂ ਤੁਹਾਨੂੰ ਜਾਣ ਕੇ ਇਹ ਗੱਲ ਕਹੀ ਆ ਕਿ ਮਾਸੀ ਜੀ ਦਾ ਫੋਨ ਆਇਆ ਵਾ। ਮੰਮੀ, ਜੇ ਮੈਂ ਤੁਹਾਨੂੰ ਇੰਨੀ ਗੱਲ ਕਹੀ ਕਿ ਮਾਸੀ ਦਾ ਫੋਨ ਆਇਆ ਵਾ, ਉਹ ਆਪਣੇ ਬੱਚੇ ਲੈ ਕੇ ਆਉਣ ਲੱਗੀ ਆ, ਤੁਹਾਨੂੰ ਚਾਅ ਹੀ ਚੜ ਗਈ ਆ ਕਿ ਮੇਰੀ ਭੈਣ ਆਉਣ ਲੱਗੀ ਆ, ਬੱਚੇ ਆਉਣ ਲੱਗੇ ਆ। ਤੇ ਜਦ ਮੈਂ ਕਿਹਾ ਕਿ ਭੂਆ ਦਾ ਫੋਨ ਆਇਆ ਵਾ, ਭੂਆ ਜੀ ਆਉਣ ਲੱਗੇ ਆ, ਉਹਨੂੰ ਵਿਚਾਰੀ ਨੂੰ ਧੁੱਪਿਓਂ ਤੁਰ ਕੇ ਉਹ ਆਈ, ਉਹਨੂੰ ਬਾਰੇ ਬਾਰੇ ਮੋੜਤਾ। ਅਸੀਂ ਪਾਣੀ ਤੱਕ ਨਹੀਂ ਪੁੱਛਿਆ ਕਿ ਆਪਾਂ ਉਹਨੂੰ ਗੇਟ ਤੋਂ ਅੰਦਰ ਵੀ ਨਹੀਂ ਆਉਣ ਦਿੱਤਾ। ਮੰਮੀ, ਜਿੱਦਾਂ ਤੁਸੀਂ ਕਿਹਾ ਮੈਂ ਉਦਾਂ ਹੀ ਕਰਤਾ। ਪਰ ਮੈਨੂੰ ਇੱਕ ਗੱਲ ਦੱਸੋ, ਕੱਲ ਨੂੰ ਜਦੋਂ ਮੇਰਾ ਵਿਆਹ ਹੋਊਗਾ, ਮੈਂ ਆਇਆ ਕਰੂੰਗੀ ਕਿ ਮੇਰੇ ਭਰਾ ਭਾਬੀ ਵੀ ਇਦਾਂ ਕਰਿਆ ਕਰਨਗੇ? ਉਹ ਵੀ ਇਹੀ ਗੱਲ ਕਿਹਾ ਕਰਨਗੇ ਆਪਣੇ ਬੱਚਿਆਂ ਨੂੰ ਕਿ ਭੂਆ ਨੂੰ ਬਾਹਰੋਂ ਬਾਹਰ ਮੋੜ ਦਿਓ, ਉਹਨੂੰ ਅੰਦਰ ਨਾ ਆਉਣ ਦਿਓ, ਲੋਕ ਲਾ ਦਿਓ। ਮੰਮੀ, ਮੇਰੇ ਤੇ ਕੀ ਬੀਤੂਗੀ?
ਪੁੱਤ ਤੇਰੀ ਸੋਚ ਬੜੀ ਉੱਚੀ ਆ, ਪਰ ਤੂੰ ਮੇਰੀਆਂ ਅੱਖਾਂ ਖੋਲ੍ਹਤੀਆਂ, ਮੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਭੂਆ ਨਾਲ। ਵੇਖ ਮੈਂ ਭੂਆ ਨੂੰ ਮੋੜਤਾ ਤੇ ਆਪਣੀ ਭੈਣ ਨਾਲ ਕਿੰਨਾ ਚਾਅ ਕੀਤਾ। ਪੁੱਤ ਤੂੰ ਸਿਆਣੀ ਆਂ, ਮੇਰੇ ਕੋਲ ਗਲਤੀ ਹੋ ਗਈ ਆ, ਕੋਈ ਗੱਲ ਨਹੀਂ।
ਮੰਮੀ, ਉਹੀ ਤੇ ਗੱਲ ਆ ਨਾ, ਜਦ ਸਾਡਾ ਕੋਈ ਆਪਣਾ ਭੈਣ ਭਰਾ ਹੁੰਦਾ ਵਾ, ਸਾਨੂੰ ਚਾਅ ਹੀ ਚੜ ਜਾਂਦਾ ਵਾ। ਤੇ ਜਦ ਭੂਆ ਜਾਂ ਸਾਡੇ ਸਹੁਰਿਆਂ ਚੋਂ ਕੋਈ ਹੋਰ ਰਿਸ਼ਤੇਦਾਰ ਆਉਂਦਾ ਵਾ ਨਾ, ਅਸੀਂ ਵੇਖ ਕੇ ਨੱਕ ਬੁੱਲ ਵੱਟਦੇ ਹਾਂ ਵੀ ਇਹ ਕਿੱਧਰ ਆ ਗਿਆ ਵਾ, ਇਹਨੂੰ ਤਾਂ ਰੋਟੀ ਵੀ ਨਾ ਖਵਾਓ, ਬਾਹਰੋਂ ਬਾਹਰ ਮੋੜ ਦੋ। ਪਰ ਇਹ ਚੀਜ਼ ਚੰਗੀ ਨਹੀਂ ਹੈ। ਇੱਕ ਭੂਆ ਦਾ ਰਿਸ਼ਤਾ ਵੀ ਬਹੁਤ ਵੱਡਾ ਰਿਸ਼ਤਾ ਹੁੰਦਾ ਵਾ, ਉਹਦਾ ਖੂਨ ਦਾ ਰਿਸ਼ਤਾ ਹੁੰਦਾ ਵਾ। ਉਹਦਾ ਦਿਲ ਕਰਦਾ ਹੈ, ਮੈਂ ਆਪਣੇ ਭਰਾ ਭਰਜਾਈ ਨੂੰ ਮਿਲਾਂ ਜਾ ਕੇ, ਆਪਣੇ ਭਤੀਜੇ ਭਤੀਜਿਆਂ ਨੂੰ ਮਿਲਾਂ, ਮੈਂ ਉਹਨਾਂ ਨੂੰ ਵੇਖ ਕੇ ਆਵਾਂ। ਪਰ ਅਸੀਂ ਉਹਨਾਂ ਨੂੰ ਚੰਗਾ ਨਹੀਂ ਸਮਝਦੇ। ਸਾਨੂੰ ਤੇ ਆਪਣੀਆਂ ਭੈਣਾਂ ਚੰਗੀਆਂ ਲੱਗਦੀਆਂ ਨੇ।
ਇੱਥੇ ਪੁੱਤ ਮੈਂ ਗਲਤ ਆ, ਮੈਨੂੰ ਗਲਤੀ ਦਾ ਅਹਿਸਾਸ ਹੋ ਗਿਆ। ਮੁੜ ਕੇ ਨਹੀਂ ਮੈਂ ਤੇਰਾ ਪੁੱਤ ਕਰਦੀ।
ਅੱਜ ਤੋਂ ਬਾਅਦ ਮੰਮੀ ਜਦ ਭੂਆ ਆਊਗੀ ਉਦੋਂ ਵੀ ਤੁਹਾਨੂੰ ਇੰਨਾ ਹੀ ਚਾਅ ਹੋਣਾ ਚਾਹੀਦਾ, ਤੇ ਜਦ ਮਾਸੀਆਂ ਆਉਣਗੀਆਂ ਫਿਰ ਵੀ ਤੁਹਾਨੂੰ ਇੰਨਾ ਹੀ ਚਾਅ ਹੋਣਾ ਚਾਹੀਦਾ।
ਉਹ ਇੰਨਾ ਹੀ ਚਾਅ ਹੋਵੇ।
ਉਦੋਂ ਵੀ ਤੁਸੀਂ ਉੱਡ ਕੇ ਕਹਿਣਾ, ਚੱਲ ਆ ਆਪਾਂ ਕੋਲਡ ਡਰਿੰਕ ਲੈਣ ਚੱਲੀਏ, ਪਕੌੜੇ ਬਣਾਉਣੇ ਵੇਸਣ ਲੈਣ ਚੱਲੀਏ, ਪਨੀਰ ਲੈਣ ਚੱਲੀਏ। ਉਦੋਂ ਵੀ ਉੱਡ ਕੇ ਜਾਣਾ ਜੇ। ਉਦੋਂ ਇਹ ਨਾ ਕਿ ਉਹ ਡੈਡੀ ਸਕੂਟਰ ਲੈ ਕੇ ਆਊਗਾ ਨਾ ਫੇਰ ਜਾਵਾਂਗੇ।
ਚੱਲ ਕਰ ਭੂਆ ਨੂੰ ਫੋਨ, ਉਹਨੂੰ ਕਹਿ ਸਵੇਰੇ ਅੱਠ ਨੌਂ ਵਜੇ ਸੁੱਤੇ ਹੀ ਆ ਜੇ, ਚੰਗਾ? ਆਪਾਂ ਦਵਾ ਦਵਾ ਨਾਸ਼ਤਾ ਪਾਣੀ ਬਣਾਵਾਂਗੇ, ਰੋਟੀ ਬਣਾਵਾਂਗੇ, ਚੰਗਾ? ਭਾਵੇਂ ਦਸ ਦਿਨ ਰਵੇ ਭੂਆ।
ਅਜੇ ਤੇ ਭੂਆ ਆਟੋ ਲੈਂਦੀ ਹੋਣੀ ਆ, ਮੈਂ ਹੁਣੇ ਫੋਨ ਕਰਤਾ, ਭੂਆ ਨੇ ਹੁਣੇ ਆ ਜਾਣਾ ਵਾ।
ਚੱਲ ਉੱਠ ਕੇ ਕਰ ਫਿਰ।
ਮੈਂ ਹੁਣ ਕਹਿਣਾ ਮੰਮੀ ਆ ਗਈ, ਆ ਜਾ ਭੂਆ।
ਹਾਂ, ਆ ਜਾ, ਆ ਜਾ, ਉਹਨੂੰ ਦ- ਡਾਕਟਰ ਨਹੀਂ ਮਿਲਿਆ, ਆ ਜਾ ਤੂੰ, ਜਾ ਮੇਰੀ ਧੀ।